ਬਹੁਤ ਸਾਰੀਆਂ ਸਿੰਮਾਂ ਹੋ ਜਾਣਗੀਆਂ ਬੰਦ, ਬਹੁਤ ਸਾਰੇ ਨੈਟਵਰਕ ਜਿਹੜੇ ਉਹ ਹੋ ਜਾਣਗੇ ਬੌਣੇ, ਕਿਉਂਕਿ ਮਾਰਕੀਟ ਦੇ ਵਿੱਚ ਆ ਰਹੀ ਆ ਇੱਕ ਨਵੀਂ ਸਿਮ। ਇਸ ਦਾ ਨਾਮ ਹੈਗਾ ਜੀ Starlink। Starlink ਇੱਕ ਨਵਾਂ ਮਾਰਕੀਟ ਦੇ ਵਿੱਚ ਸਿਮ ਆ ਰਿਹਾ ਆ, ਜਿਹੜਾ ਡਾਇਰੈਕਟ ਸੈਟਲਾਈਟ ਦੇ ਨਾਲ ਹੋਏਗਾ ਕਨੈਕਟ, ਉਸ ਦਾ ਕੋਈ ਵੀ ਟਾਵਰ ਨਹੀਂ ਹੋਏਗਾ। ਇੱਥੋਂ ਤੱਕ ਐਰੋਪਲੇਨ ਦੇ ਵਿੱਚ ਵੀ ਤੁਹਾਡਾ ਜਿਹੜਾ ਨੈਟਵਰਕ ਆ, ਇੰਟਰਨੈਟ ਆ, ਉਹ ਚੱਲਦਾ ਰਹੇਗਾ। ਤਾਂ ਇਸ ਦੇ ਮਾਲਕ ਹੈਗੇ ਆ ਜੀ Elon Musk, ਜਿਨ੍ਹਾਂ ਦੀ ਬਾਹਰਲੀਆਂ ਕੰਟਰੀਆਂ ਦੇ ਵਿੱਚ ਇੱਕ ਕਾਰ ਹੈਗੀ ਆ ਜਿਸ ਦਾ ਨਾਂ ਹੈ ਟੈਸਲਾ। ਟੈਸਲਾ ਜਿਹੜੀ ਫੁੱਲੀ ਇਲੈਕਟ੍ਰੋਨਿਕ ਕਾਰ ਹੈਗੀ ਹੈ ਅਤੇ ਜਿਹੜੀ ਇੱਕ ਵਾਰੀ ਚਾਰਜ ਕੀਤੇ 'ਤੇ 300 ਤੋਂ ਲੈ ਕੇ 600 ਤੱਕ ਕਿਲੋਮੀਟਰ ਜਿਹੜੀ ਉਹ ਚੱਲਦੀ ਹੈਗੀ ਆ। ਕਿਉਂਕਿ ਉਹਨਾਂ ਦੀ ਇਹ ਇੱਕ ਸੋਚ ਸੀ ਕਿ ਜਿਹੜੀਆਂ ਦੂਜੀਆਂ ਕਾਰਾਂ ਹੈਗੀਆਂ, ਉਹ ਇੱਕ ਘੋੜਾ ਆ ਜਿਸ ਨੂੰ ਤੁਸੀਂ ਰੋਜ਼ ਪੱਠੇ ਪਾਉਂਦੇ ਆ ਅਤੇ ਉਸ ਨੂੰ ਵਰਤ ਲੈਂਦੇ ਆ, ਇਸੇ ਤਰ੍ਹਾਂ ਡੀਜ਼ਲ ਪਾਉਂਦੇ ਆ ਤਾਂ ਵਰਤ ਲੈਂਦੇ ਆ। ਪਰ ਉਹ ਕੁਝ ਇਹੋ ਜਿਹਾ ਕਰਨਾ ਚਾਹੁੰਦੇ ਸੀ ਕਿ ਤੁਸੀਂ ਜਿਹੜਾ ਆ ਬਹੁਤ ਸਸਤੇ ਦੇ ਵਿੱਚ ਜਿਹੜੀ ਆ ਉਹ ਗੱਡੀ ਜਿਹੜੀ ਚਲਾ ਸਕੋ, ਅਤੇ ਉਹਨਾਂ ਨੇ ਉਹ ਟੈਸਲਾ ਕੰਪਨੀ ਜਿਹੜੀ ਹੈ ਕਾਰ ਆ, ਉਹ ਬਾਹਰਲੇ ਮੁਲਕਾਂ ਦੇ ਵਿੱਚ ਲਾਂਚ ਕੀਤੀ ਹੈ ਅਤੇ ਕਾਫੀ ਕੋਸਟਲੀ ਹੈ, ਪਰ ਹੈ ਬਹੁਤ ਵਧੀਆ ਹੈ। ਅਤੇ ਇੰਡੀਆ ਦੇ ਵਿੱਚ ਵੀ ਉਹਨਾਂ ਦੀਆਂ ਕਾਰਾਂ ਜਿਹੜੀਆਂ ਆ ਉਹ ਲਾਂਚ ਹੋਣੀਆਂ ਸ਼ੁਰੂ ਹੋ ਜਾਣਗੀਆਂ। ਸੋ ਜੂਨ 2025 ਤੱਕ ਜਿਹੜਾ ਬਹੁਤ ਜ਼ਿਆਦਾ ਸਪੀਡ ਦੇ ਨਾਲ ਸੈਟੇਲਾਈਟ ਸਿਗਨਲ ਜਿਹੜੇ ਆ, ਇਹ ਆਪਣੇ ਜਿਹੜੇ ਟੋਲ ਪਲਾਜ਼ੇ ਆ, ਉਹ ਵੀ ਇੱਕ ਕਿਸਮ ਦੇ ਬੰਦ ਹੋ ਰਹੇ ਆ, ਕਿਉਂਕਿ ਤੁਹਾਡੇ ਇੱਕ ਡਿਵਾਈਸ ਲੱਗ ਜਾਏਗਾ ਕਾਰ ਦੇ ਉੱਪਰ, 20 ਕਿਲੋਮੀਟਰ ਤੱਕ ਤੁਹਾਨੂੰ ਜਿਹੜੀ ਆ ਉਹ ਕਾਰ ਚਲਾਉਣੀ ਜਿਹੜੀ ਉਹ ਬਿਲਕੁਲ ਫਰੀ ਹੋਏਗੀ। ਜਦੋਂ 20 ਕਿਲੋਮੀਟਰ ਤੋਂ ਤੁਸੀਂ ਉੱਪਰ ਚਲਾਓਗੇ ਤਾਂ ਤੁਹਾਨੂੰ ਐਟੋਮੈਟਿਕ ਜਿਹੜਾ ਆ ਉਹ ਸੈਟਲਾਈਟ ਦੇ ਜ਼ਰੀਏ ਟੋਲ ਜਿਹੜਾ ਆ ਕੱਟਿਆ ਜਾਇਆ ਕਰੇਗਾ। ਸੋ ਆਉਣ ਵਾਲਾ ਸਮਾਂ ਜਿਹੜਾ ਹੈਗਾ ਆ, ਇੱਕ ਕਿਸਮ ਦਾ ਪਬਲਿਕ ਨੂੰ ਕੰਟਰੋਲ ਕਰਨ ਵਾਲਾ ਸਮਾਂ ਜਿਹੜਾ ਉਹ ਆ ਰਿਹਾ, ਅਤੇ ਬਹੁਤ ਸਾਰੀਆਂ ਸਹੂਲਤਾਂ ਵੀ ਜਿਹੜੀਆਂ ਇਹਦੇ ਵਿੱਚ ਮਿਲਣਗੀਆਂ। ਤੁਸੀਂ ਐਰੋਪਲੇਨ ਦੇ ਵਿੱਚ ਵੀ ਇੰਟਰਨੈਟ ਚਲਾ ਸਕੋਗੇ, ਬਿਲਕੁਲ Starlink ਦਾ ਜਿਹੜਾ ਸਿਗਨਲ ਹੈ ਉਹ ਸੈਟਲਾਈਟ ਸਿਗਨਲ ਹੋਏਗਾ। ਕੋਈ ਵੀ ਜਿਹੜਾ ਜਿੱਥੇ ਮਰਜ਼ੀ ਜੰਗਲਾਂ ਦੇ ਵਿੱਚ ਤੁਸੀਂ ਚਲੇ ਜਾਓਗੇ, ਪਹਾੜਾਂ ਦੇ ਵਿੱਚ ਚਲੇ ਜਾਓਗੇ, ਰੇਗਿਸਤਾਨ ਦੇ ਵਿੱਚ ਚਲੇ ਜਾਓਗੇ, ਬਿਲਕੁਲ ਤੁਹਾਨੂੰ ਉੱਥੇ Starlink ਦਾ ਸਿਗਨਲ ਜਿਹੜਾ ਉਹ ਮਿਲੇਗਾ। ਇੱਕ ਅਮਰੀਕਾ ਦੀ ਕੰਪਨੀ ਦੇ ਨਾਲ ਰਲ ਕੇ BSNL ਵੀ ਇਹ ਕੋਸ਼ਿਸ਼ ਕਰ ਰਿਹਾ ਆ ਕਿ ਇੱਦਾਂ ਦੀ ਜਿਹੜੀ ਆ ਸਿਮ ਤਿਆਰ ਕੀਤੀ ਜਾਵੇ ਜਿਹੜੀ ਸੈਟਲਾਈਟ ਦੇ ਜ਼ਰੀਏ ਹਰ ਥਾਂ ਜਿਹਦਾ ਨੈਟਵਰਕ ਉਪਲਬਧ ਹੋਵੇ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ Elon Musk ਦੀ ਜਿਹੜੀ Starlink ਆ ਉਹ ਕਿੰਨੀ ਕੁ ਕਾਮਯਾਬ ਹੁੰਦੀ ਹੈ, ਕਿਉਂਕਿ ਭਾਰਤ ਸਰਕਾਰ ਦੇ ਕੋਲੋਂ ਉਸ ਨੂੰ ਮਨਜ਼ੂਰੀ ਜਿਹੜੀ ਆ ਉਹ ਮਿਲ ਚੁੱਕੀ ਹੈ ਅਤੇ ਉਹ ਸਾਰੇ ਦੇਸ਼ਾਂ ਦੇ ਵਿੱਚ ਇੱਕ ਅੱਧੇ ਨੂੰ ਛੱਡ ਕੇ ਬਾਕੀ ਸਾਰੇ ਹੀ ਦੇਸ਼ਾਂ ਦੇ ਵਿੱਚ ਤਕਰੀਬਨ Starlink ਜਿਹੜੀ ਹੈ 2025 ਦੇ ਵਿੱਚ ਜਿਹੜੀ ਆ ਲਾਂਚ ਹੋ ਜਾਏਗੀ।
ਬਿਲਕੁਲ Jio ਵਾਲੀ ਥਿਊਰੀ 'ਤੇ Elon Musk ਜਿਹੜੇ ਉਹ ਚੱਲਣਗੇ। ਸਭ ਤੋਂ ਪਹਿਲਾਂ ਤੁਹਾਨੂੰ ਸਭ ਤੋਂ ਸਸਤੀ ਜਿਹੜੀ ਆ ਉਹ ਸਿਮ ਪ੍ਰੋਵਾਈਡ ਕਰਾਈ ਜਾਏਗੀ। ਉਸ ਤੋਂ ਬਾਅਦ ਜਦੋਂ ਤੁਹਾਨੂੰ Starlink ਦੀ ਆਦਤ ਪੈ ਜਾਏਗੀ, ਉਸ ਤੋਂ ਬਾਅਦ ਉਹਦੇ ਰੇਟ ਜਿਹੜੇ ਆ ਉਹ ਵਧਾਏ ਜਾਣਗੇ। ਸੋ ਆਉਣ ਵਾਲਾ ਸਮਾਂ ਜਿਹੜਾ ਆ ਉਹ ਇੱਕ ਤਕਨੀਕੀ ਯੁੱਗ ਦਾ ਵੀ ਹੈ, ਕਿਉਂਕਿ ਆਪਾਂ ਚਿੱਠੀਆਂ ਤੋਂ ਸ਼ੁਰੂ ਹੋਏ ਸੀ, ਚਿੱਠੀਆਂ ਤੋਂ ਬਾਅਦ ਇੱਕ SMS ਵਗੈਰਾ ਆ ਗਿਆ, ਉਸ ਤੋਂ ਅੱਗੇ ਫਿਰ ਫੋਨ ਜਿਹੜੇ ਆ, ਹੁਣ ਤਾਂ ਬਹੁਤ ਕੁਝ ਜਿਹੜਾ ਆ ਮੇਲਸ ਵਗੈਰਾ ਆ ਉਹ ਆ ਚੁੱਕੀਆਂ ਨੇ। ਆਪਾਂ ਚਿੱਠੀਆਂ ਤੋਂ ਸ਼ੁਰੂ ਹੋਏ ਸੀ, TV ਦੇਖੇ, ਰੇਡੀਓ ਦੇਖੇ, ਉਸ ਤੋਂ ਬਾਅਦ ਸਵਿੱਚਾਂ ਵਾਲੇ ਫੋਨ ਦੇਖੇ, ਫਿਰ ਐਂਡਰਾਇਡ ਦੇਖਿਆ, ਐਪਲ ਵੇਖਿਆ ਨਾ। ਸੋ Starlink ਆ ਜਿਹੜੀ, ਅਤੇ ਉਸ ਨੂੰ ਉਹਨਾਂ ਦਾ ਜਿਹੜਾ ਫੋਨ ਵੀ ਆ, ਸੁਣਨ ਦੇ ਵਿੱਚ ਆਇਆ ਕਿ ਉਸ ਫੋਨ ਨੂੰ ਚਾਰਜ ਕਰਨ ਦੀ ਵੀ ਲੋੜ ਨਹੀਂ ਹੈ, ਉਹ ਬਕਾਇਦਾ ਸੋਲਰ ਸਿਸਟਮ ਦੇ ਨਾਲ ਉਹ ਫੋਨ ਜਿਹੜਾ ਚਾਰਜ ਹੋ ਜਾਇਆ ਕਰੇਗਾ। ਆਉਣ ਵਾਲਾ ਸਮਾਂ ਵਾਕਿਆ ਜਿਹੜਾ ਆ ਉਹ ਜਿੱਥੇ ਸਾਨੂੰ ਆਪਣੇ ਕੰਟਰੋਲ 'ਚ ਕਰ ਰਿਹਾ ਆ, ਉੱਥੇ ਜਿਹੜਾ ਉਹ ਤਕਨੀਕੀ ਯੁੱਗ, ਜਿਹੜੀ ਤਕਨੀਕ ਆ ਉਹ ਬਹੁਤ ਵੱਧਦੀ ਨਜ਼ਰ ਆ ਰਹੀ ਹੈ। ਜਿਵੇਂ ਟੋਲ ਪਲਾਜ਼ੇ ਬੰਦ ਹੋ ਰਹੇ ਨੇ, ਤੁਹਾਡੀ ਗੱਡੀ ਦੇ ਵਿੱਚ ਡਿਵਾਈਸ ਲੱਗੇਗਾ, ਤੁਸੀਂ 20 ਕਿਲੋਮੀਟਰ ਚੱਲੋਗੇ, 20 ਕਿਲੋਮੀਟਰ ਤੱਕ ਕੋਈ ਵੀ ਜਿਹੜਾ ਆ ਉਹ ਤੁਹਾਨੂੰ ਟੋਲ ਜਿਹੜਾ ਆ ਅਦਾ ਨਹੀਂ ਕਰਨਾ ਪਏਗਾ। ਅਗਰ ਉਸ ਤੋਂ ਵੱਧ ਚੱਲੋਗੇ ਤਾਂ ਤੁਹਾਡਾ ਐਟੋਮੈਟਿਕ ਜਿਹੜਾ ਆ ਟੋਲ ਆ ਉਹ ਸੈਟਲਾਈਟ ਦੇ ਜ਼ਰੀਏ ਕੱਟਿਆ ਜਾਇਆ ਕਰੇਗਾ, ਤੁਹਾਡੇ ਮੋਬਾਇਲ 'ਤੇ ਮੈਸੇਜ ਆ ਜਾਇਆ ਕਰੇਗਾ। ਜਿਵੇਂ ਹੁਣ ਟੋਲ ਲੰਘਣ ਤੋਂ ਬਾਅਦ 'ਚ ਤੁਹਾਡੇ ਫੋਨ ਦੇ ਉੱਪਰ ਮੈਸੇਜ ਆ ਜਾਂਦਾ ਕਿ ਤੁਹਾਡਾ ਇੰਨਾ ਟੋਲ ਜਿਹੜਾ ਉਹ ਕੱਟਿਆ ਗਿਆ, ਇੰਨਾ ਬੈਲੈਂਸ ਹੈ। ਇਸੇ ਤਰ੍ਹਾਂ ਹੀ ਜਦੋਂ 20 ਕਿਲੋਮੀਟਰ ਤੋਂ ਵੱਧ ਤੁਹਾਡੀ ਗੱਡੀ ਚੱਲੇਗੀ, ਉਸ ਤੋਂ ਬਾਅਦ ਕੀ ਕਿਲੋਮੀਟਰ ਦਾ ਹਿਸਾਬ ਕਿਤਾਬ ਰੱਖਿਆ ਜਾਂਦਾ, ਕਿਲੋਮੀਟਰ ਦੇ ਕਿੰਨੇ ਪੈਸੇ ਤੁਹਾਨੂੰ ਜਿਹੜੇ ਅਦਾ ਕਰਨੇ ਪੈਣਗੇ, ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਕੁਝ ਕਲੀਅਰ ਹੋਏਗਾ। ਸੋ ਦੇਖਦੇ ਹਾਂ ਆਉਣ ਵਾਲਾ ਸਮਾਂ ਜਿਹੜਾ ਆ ਉਹ ਸਾਨੂੰ ਕਿੰਨਾ ਕੁ ਕੰਟਰੋਲ ਕਰ ਸਕਦਾ, ਅਸੀਂ ਕਿੰਨੀਆਂ ਕੁ ਚੋਰ ਮੋਰੀਆਂ ਰਾਹੀਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਾਂਗੇ। ਕੁਝ ਰਸ਼ ਜਿਹੜਾ ਆ ਰੋਡਾਂ ਦੇ ਉੱਪਰੋਂ ਉਹ ਵੀ ਘਟਣਾ ਸ਼ੁਰੂ ਹੋਏਗਾ, ਕਿਉਂਕਿ ਟੋਲ ਦੇ ਉੱਪਰ ਬਹੁਤ ਵਾਰੀ ਜਿਹੜੀਆਂ ਉਹ ਲਾਈਨਾਂ ਲੱਗ ਜਾਂਦੀਆਂ ਨੇ, ਜਾਮ ਲੱਗ ਜਾਂਦੇ ਨੇ। ਬਹੁਤ ਲੋਕ ਗੱਡੀ ਚਲਾਉਣ ਤੋਂ ਸੰਕੋਚ ਵੀ ਕਰਨਗੇ, ਜਿੱਥੇ ਉਹਨਾਂ ਨੂੰ ਪਤਾ ਲੱਗੇਗਾ ਕਿ ਅਸੀਂ 22 ਤੋਂ 24 ਕਿਲੋਮੀਟਰ ਜਾਣਾ। ਸੋ ਦੇਖਦੇ ਹਾਂ ਆਉਣ ਵਾਲਾ ਸਮਾਂ ਜਿਹੜਾ ਆ ਉਹ ਕਿੰਨਾ ਕੁ ਸਾਨੂੰ ਸੁਖੀ ਬਣਾਉਂਦਾ ਅਤੇ ਕਿੰਨਾ ਕੁ ਸਾਨੂੰ ਦੁੱਖ ਦੇਣ ਵਾਲਾ ਹੁੰਦਾ ਆ, ਕਿਉਂਕਿ ਇਹ ਸਭ ਕੁਝ ਜਿਹੜਾ ਉਹ ਸਮੇਂ ਦੇ ਗਰਭ ਦੇ ਵਿੱਚ ਹੈ। ਪਰ ਜਿਸ ਹਿਸਾਬ ਦੇ ਨਾਲ ਦੁਨੀਆ ਜਿਹੜੀ ਉਹ ਤਰੱਕੀ ਦੇ ਰਾਹ 'ਤੇ ਚੱਲ ਪਈ ਹੈ, ਤਰੱਕੀ ਦੇ ਉਹਦੇ ਵਿੱਚ ਬੜੀਆਂ ਸਹੂਲਤਾਂ ਵੀ ਆ ਤਾਂ ਬਹੁਤ ਸਾਰੇ ਜਿਹੜੇ ਆ ਉਹ ਨੁਕਸਾਨ ਆ, ਜਿਸ ਨੂੰ ਸਿਆਣੇ ਕਹਿੰਦੇ ਸੀ ਨਫਾ ਤਾਂ ਨੁਕਸਾਨ ਬਰਾਬਰ ਨਾਲ ਦੀ ਨਾਲ ਚੱਲਦਾ। ਸੋ ਇਸੇ ਤਰ੍ਹਾਂ ਹੀ ਨਫਾ ਤਾਂ ਨੁਕਸਾਨ ਜਿਹੜਾ ਆ ਉਹ ਆਪਣੇ ਜੀਵਨ ਦੇ ਨਾਲ ਨਾਲ ਚੱਲਦਾ ਰਹਿੰਦਾ। ਅਤੇ ਆਪਾਂ Elon Musk ਦੀ ਜਿਹੜੀ ਕਾਮਯਾਬੀ ਹੈ, ਕਿਉਂਕਿ ਉਸ ਦੀ ਜੇ ਜੀਵਨੀ ਪੜ੍ਹੀਏ ਅਤੇ ਉਹ ਛੋਟਾ ਹੀ ਸੀ ਜਦੋਂ ਉਸ ਦੇ ਮਾਤਾ ਪਿਤਾ ਦਾ ਜਿਹੜਾ ਉਹ ਡਿਵੋਰਸ ਹੋ ਗਿਆ ਅਤੇ ਸਕੂਲੀ ਪੜ੍ਹਾਈ ਉਹਨੇ ਜ਼ਿਆਦਾ ਨਹੀਂ ਸੀ ਕੀਤੀ, ਕਿਉਂਕਿ ਉਹਦਾ ਧਿਆਨ ਜਿਹੜਾ ਸੀ ਉਹ ਕੁਝ ਨਵਾਂ ਕਰਨ ਵਾਸਤੇ ਸੀ। ਉਹ ਪੜ੍ਹਾਈ ਨਹੀਂ ਕਰਨੀ ਚਾਹੁੰਦਾ ਸੀ, ਕੁਝ ਵੱਖਰਾ ਕਰਨਾ ਚਾਹੁੰਦਾ ਸੀ। ਇੱਕ ਸਮਾਂ ਉਹਦੇ ਕੋਲ ਇਹੋ ਜਿਹਾ ਸੀ ਆਪਣੀ ਪਹਿਲੀ ਮੈਰਿਜ ਤੋਂ ਬਾਅਦ, ਜਦੋਂ ਉਹਦੇ ਕੋਲ ਇੱਕ ਹੀ ਰੂਮ ਸੀ ਜਿਹਦੇ ਵਿੱਚ ਬਾਥਰੂਮ ਨਹੀਂ ਸੀ, ਪਰ ਉਹਨੇ ਬਾਥਰੂਮ ਦੀ ਸਹੂਲਤ ਲੈਣ ਲਈ ਇੱਕ ਹਲਕਾ ਜਿਹਾ ਜਿੰਮ ਜਿਹੜਾ ਉਹ ਜੁਆਇਨ ਕਰ ਲਿਆ ਤਾਂ ਕਿ ਉੱਥੇ ਨਹਾਇਆ ਜਾ ਸਕੇ। ਸੋ ਬਹੁਤ ਔਖੇ ਸਮੇਂ ਜਿਹੜੇ ਆ Elon Musk ਨੇ ਦੇਖੇ ਆ ਅਤੇ ਦੱਖਣੀ ਅਫਰੀਕਾ ਦੇ ਉਹ ਜੰਮਪਲ ਸੀ, ਅੱਜ ਕੱਲ੍ਹ ਅਮੈਰੀਕਨ ਸਿਟੀਜ਼ਨ ਨੇ। ਸੋ ਉਹਨਾਂ ਦੀ ਤਰੱਕੀ ਜਿਹੜੀ ਹੈ ਉਹ ਅੱਜ ਬੁਲੰਦੀਆਂ ਨੂੰ ਛੂਹ ਰਹੀ ਹੈ ਅਤੇ ਆਪਾਂ ਵੀ ਉਹਨਾਂ ਦੀ Starlink ਦਾ ਸਵਾਗਤ ਕਰਦੇ ਹਾਂ ਅਤੇ ਦੇਖਾਂਗੇ ਕਿ ਉਹਦੇ ਵਿੱਚ ਕਿੰਨੀਆਂ ਕੁ ਸਹੂਲਤਾਂ ਜਿਹੜੇ ਲੋਕ ਜ਼ਿਆਦਾ ਇੰਟਰਨੈਟ ਜਾਂ ਜ਼ਿਆਦਾ ਮੋਬਾਇਲ ਫੋਨ ਦੀ ਵਰਤੋਂ ਕਰਦੇ ਨੇ ਉਹਨਾਂ ਲਈ ਕਿੰਨਾ ਕੁ ਉਹ ਬੈਨੀਫਿਟਸ ਦੇ ਰਹੀ ਹੈ ਅਤੇ ਕਿੰਨਾ ਕੁ ਸਾਡੀ ਆਉਣ ਵਾਲੀ ਜਨਰੇਸ਼ਨ ਦਾ ਨੁਕਸਾਨ ਕਰੇਗੀ। ਇਹ ਸਭ ਕੁਝ ਸਮੇਂ ਦੇ ਗਰਭ ਵਿੱਚ ਬਣੇ ਰਹੋ ਜੀ। ਸਤਿ ਸ੍ਰੀ ਅਕਾਲ। ਬਹੁਤ ਸਾਰੀਆਂ ਸਿੰਮਾਂ ਹੋ ਜਾਣਗੀਆਂ ਬੰਦ, ਬਹੁਤ ਸਾਰੇ ਨੈਟਵਰਕ ਜਿਹੜੇ ਉਹ ਹੋ ਜਾਣਗੇ ਬੌਣੇ, ਕਿਉਂਕਿ ਮਾਰਕੀਟ ਦੇ ਵਿੱਚ ਆ ਰਹੀ ਆ ਇੱਕ ਨਵੀਂ ਸਿਮ, ਇਸ ਦਾ ਨਾਮ ਹੈਗਾ ਜੀ Starlink। Starlink ਇੱਕ ਨਵਾਂ ਮਾਰਕੀਟ ਦੇ ਵਿੱਚ ਸਿਮ ਆ ਰਿਹਾ ਆ, ਜਿਹੜਾ ਡਾਇਰੈਕਟ ਸੈਟਲਾਈਟ ਦੇ ਨਾਲ ਹੋਏਗਾ ਕਨੈਕਟ, ਉਸ ਦਾ ਕੋਈ ਵੀ ਟਾਵਰ।